ਹੁਣ ਇਸ ਤੋਂ ਅਗਲਾ ਜਿਹੜਾ ਸਟਿਚ ਹੈ ਆਪਣਾ ਨੋਟ ਹੈ ਜੀ, ਫ੍ਰੈਂਚ ਨੋਟ ਆਪਾਂ ਲਗਾਣੀ ਸਿਖਾਵਾਂਗੇ, ਜਿਸ ਨੂੰ ਗੰਢ ਤੋਪਾ ਵੀ ਬੋਲਦੇ ਆ, ਠੀਕ ਹੈ। ਇਹਦੇ ਲਈ ਆਪਾਂ ਜਿੱਥੇ ਵੀ ਆਪਾਂ ਨੋਟ ਲਗਾਣੀ ਹੈ, ਐਦਾਂ ਆਪਾਂ ਫੈਬਰਿਕ ਚੋਂ ਧਾਗਾ ਜਿਹੜਾ ਉੱਪਰ ਲਿਆਵਾਂਗੇ, ਇਹਨੂੰ ਐਦਾਂ ਪਕੜ ਲਾਂਗੇ ਸਿੰਗਲ ਧਾਗੇ ਨੂੰ। ਆਪਣੀ ਜਿਹੜੀ ਸੂਈ ਹੈ ਉਸ ਨੂੰ ਆਪਾਂ ਐਦਾਂ ਇੱਕ ਵਾਰੀ ਰੋਟੇਟ ਕਰਾਂਗੇ, ਵਲ ਪਾਵਾਂਗੇ ਸੂਈ ਤੇ। ਦੁਬਾਰਾ ਦੇਖ ਲਓ, ਜਿੱਥੇ ਆਪਾਂ ਨੋਟ ਲਗਾਣੀ ਹੈ ਉੱਥੋਂ ਆਪਾਂ ਫੈਬਰਿਕ ਚੋਂ ਧਾਗਾ ਉੱਪਰ ਲੈ ਕੇ ਆਵਾਂਗੇ, ਸਿੰਗਲ ਧਾਗੇ ਨੂੰ ਐਦਾਂ ਆਪਾਂ ਫੜ ਲਾਂਗੇ ਹੱਥ ਨਾਲ, ਠੀਕ ਹੈ। ਆਪਣੀ ਜਿਹੜੀ ਸੂਈ ਹੈ ਉਸ ਨੂੰ ਐਦਾਂ ਰੋਟੇਟ ਕਰਾਂਗੇ ਇੱਕ ਵਾਰੀ, ਤੇ ਜਿੱਥੋਂ ਆਪਾਂ ਫੈਬਰਿਕ ਚੋਂ ਸੂਈ ਉੱਪਰ ਲੈ ਕੇ ਆਂਦੀ ਉੱਥੋਂ ਨੀਚੇ ਲੈ ਜਾਵਾਂਗੇ ਆਪਾਂ, ਠੀਕ ਹੈ। ਆਪਣੇ ਨੋਟ ਵਰਕ ਦੇ ਵੀ ਬਹੁਤ ਸੂਟ ਆ ਰਹੇ ਆ ਜੀ ਹੈਂਡ ਐਮਬ੍ਰੋਇਡਰੀ 'ਚ। ਆਪਣੇ ਜਿਹੜੇ ਨੇ ਨੋਟ ਵਰਕ ਨਾਲ ਪੂਰਾ ਫਲਾਵਰ ਆਪਣਾ ਬਣ ਜਾਂਦਾ ਹੈ ਜੀ, ਐਦਾਂ ਹੀ, ਠੀਕ ਹੈ। ਇਹਨੂੰ ਗੰਢ ਤੋਪਾ ਵੀ ਬੋਲਦੇ ਆ, ਐਦਾਂ ਜੀ। ਇਹ ਵਾਲੀ ਹੁਣ ਨੋਟ ਜਿਹੜੀ ਆਪਣੀ ਲਗਾਈ ਹੈ, ਇੱਕ ਆਪਾਂ ਇੱਕ ਵਾਰੀ ਵਲ ਪਾਇਆ। ਹੁਣ ਜੇ ਇਸ ਤੋਂ ਵੱਡੀਆਂ ਬਣਾਉਣੀਆਂ ਨੇ ਆਪਾਂ, ਤਾਂ ਦੋ ਵਾਰੀ ਆਪਾਂ ਦੋ ਵਲ ਪਾਵਾਂਗੇ ਜੀ ਸੂਈ ਦੇ ਉੱਪਰ, ਐਦਾਂ ਹੀ ਸੂਈ ਪਕੜ ਕੇ। ਪਹਿਲਾਂ ਆਪਾਂ ਐਦਾਂ ਇੱਕ ਵਾਰੀ ਕੀਤਾ ਸੀ, ਇੱਕ ਵਾਰੀ ਹੋਰ ਐਦਾਂ ਰੋਟੇਟ ਕਰ ਲਾਂਗੇ। ਤੇ ਸੂਈ ਨੂੰ ਫੈਬਰਿਕ ਚੋਂ ਨੀਚੇ ਲੈ ਜਾਵਾਂਗੇ ਐਦਾਂ। ਤੁਸੀਂ ਜਿੰਨੇ ਜ਼ਿਆਦਾ ਵਲ ਪਾਈ ਜਾਓਗੇ, ਇਹ ਵਾਲੀ ਜਿਹੜੀ ਆਪਣੀ ਨੋਟ ਹੈ ਉਹ ਵੱਡੀ ਲੱਗੇਗੀ, ਠੀਕ ਹੈ। ਜਿੰਨੀ ਵੀ ਵੱਡੀ ਆਪਾਂ ਬਣਾਉਣਾ ਚਾਹੁੰਦੇ ਆ, ਆਪਾਂ ਉਨੇ ਵਾਰੀ ਸੂਈ ਨੂੰ ਜਿਹੜਾ ਹੈ ਰੋਟੇਟ ਕਰ ਸਕਦੇ ਹਾਂ। ਠੀਕ ਹੈ ਜੀ, ਇਹ ਹੈ ਆਪਣਾ ਫ੍ਰੈਂਚ ਨੋਟ। ਇਹ ਦੇਖੋ, ਹੁਣ ਮੈਂ ਤਿੰਨ ਵਲ ਪਾਏ ਨੇ, ਤਿੰਨ ਵਲ ਵਾਲੀ ਜਿਹੜੀ ਨੋਟ ਹੈ ਉਸ ਤੋਂ ਵੀ ਵੱਡੀ ਲੱਗੇਗੀ। ਆਪਣੀ ਆਉਣ ਵਾਲੀ ਵੀਡੀਓ।